ਕਹਿੰਦੇ ਆਪਣੇ ਸਤੌਜ ਵਾਲੇ ਮਾਨ ਸਾਹਿਬ ਨੇ ਉਦਘਾਟਨ ਕੀਤਾ ਇੱਕ, ਕੀ ਕਹੀਏ ਹੁਣ ਉਹਨੂੰ, ਮਹਿਲ ਕਹੀਏ, ਹੋਟਲ ਕਹੀਏ। ਅਤੇ ਰਾਤ ਦਾ ਕਹਿੰਦੇ ਜੇ ਰਾਤ ਰੁਕਣਾ, ਦਿਨ ਰੁਕਣਾ, ਤਾਂ ਫਿਰ ਉੱਥੇ ਤਾਂ ਕਿਰਾਇਆ ਹੀ ਬੜਾ, ਸਲਿੱਪ ਹੀ ਬੜੀ ਵੱਡੀ ਕੱਟੀ ਜਾਣੀ। ਉਹ ਫਿਰ ਆਮ ਲੋਕਾਂ ਵਾਸਤੇ ਹੈ, ਕਿਵੇਂ ਹੈ, ਜਾਂ ਫਿਰ ਉਹ ਫਿਲਮ ਸਿਟੀ ਵਾਲੀਆਂ ਜਿਹੜੀਆਂ ਗੱਲਾਂ ਜਿਹੀਆਂ ਆ ਰਹੀਆਂ ਸੀ, ਸੱਚੀ ਮੁੱਚੀ ਫਿਲਮ ਸਿਟੀ ਹੈ? ਥੋੜ੍ਹੀ ਜਾਣਕਾਰੀ ਦਿਓ ਉਹਦੇ ਬਾਰੇ ਵੀ।
ਨਹੀਂ ਦੇਖੋ, ਇਹ ਤੇ ਪਟਿਆਲੇ ਵਾਲਿਆਂ ਨੂੰ ਜ਼ਿਆਦਾ ਜਾਣਕਾਰੀ ਆ, ਤੇ ਜੇ ਕਿਸੇ ਨੇ ਜ਼ਿਆਦਾ ਹੀ ਜਾਣਕਾਰੀ ਲੈਣੀ ਆ ਨਾ, ਰਾਜ ਹੈ ਨਾ,
ਹੂੰ। ਜੀ। <laughs>
ਨਾ ਕਰ ਮਾਣ ਰਾਜਿਆਂ ਦਾ, ਬਦਲਦੇ ਨੇ ਤੇ ਰਾਣੀਆਂ, ਠੀਕ ਹੈ ਨਾ।
ਹਾਂ, ਬਿਲਕੁਲ।
ਤਾਂ ਕਈ ਵਾਰ ਕਮਲੇ ਨਹੀਂ ਲੱਭਦੇ, ਦੁਨੀਆ ਬਹੁਤ ਸਿਆਣੀ ਆ।
ਹੂੰ, ਬਹੁਤ ਸਿਆਣੀ ਹੈ ਸਰ।
ਤਾਂ ਗੱਲ ਇਹ ਆ ਕਿ ਜੇ ਜ਼ਿਆਦਾ ਕਿਤਾਬ ਦੱਸ ਦੇਣਾ ਦੀਵਾਨ ਜਰਮਨੀ ਦਾਸ ਦੀ, ਉਹ ਪੜ੍ਹ ਲਿਓ, ਫਿਰ ਤੁਹਾਨੂੰ ਪਤਾ ਲੱਗ ਜਾਏਗਾ।
ਜੀ। ਬਿਲਕੁਲ, ਇਹ ਕਿ ਕਿਹੜਾ ਮਹਿਲ ਹੈ, ਕਿੱਥੋਂ ਆਇਆ ਇਹ?
ਹਾਂਜੀ ਹਾਂਜੀ, ਇੱਕ ਮੇਰਾ ਮਿੱਤਰ ਪੁਲਸੀਆ ਲੈ ਗਿਆ, ਉਹ ਲੈ ਗਿਆ ਤੇ ਪੜ੍ਹ ਕੇ ਕਹਿੰਦਾ ਕਹਿੰਦਾ ਯਾਰ ਵੀਰ ਮੇਰੇ ਤੋਂ ਛੋਟਾ, ਉਹ ਕਿਤਾਬਾਂ ਦਾ ਚਾਸਕੂ ਨਾਕੇ ਨੂੰ ਕਿਤੇ ਪੜ੍ਹ ਲੈਂਦਾ ਜਦੋਂ ਸਮਾਂ ਮਿਲੇ, ਤੇ ਕਹਿੰਦਾ ਯਾਰ ਬੜਾ ਕੁੱਤ ਪਾਉ ਕਰਦੇ ਰਹੇ ਨੇ ਰਾਜਿਆਂ ਦਾ।
ਜੀ। ਹੂੰ। ਜੀ। <laughs> ਜੀ। <laughs> ਰਾਜਿਆਂ ਦਾ ਤੇ ਸੱਚਮੁੱਚ ਇੱਦਾਂ ਹੀ ਹੈ ਜੀ।
ਤਾਂ ਖੈਰ ਦੇਖੋ, ਗੱਲ ਇਹ ਆ ਕਿ ਜਿਹੜਾ ਇਹ ਹੋਟਲ ਬਣਾਇਆ ਹੈ, ਅਸਲ ਦੇ ਵਿੱਚ ਇਹ ਮਹਿਲ ਸੀਗਾ ਇਹਨਾਂ ਦਾ, ਠੀਕ ਹੈ ਨਾ ਜੀ। ਸੰਤਾਲੀ ਹਜ਼ਾਰ ਤੋਂ ਲੈ ਕੇ ਤੇ ਦੋ ਕੇ ਢਾਈ ਲੱਖ ਤੱਕ ਚੌਵੀ ਘੰਟਿਆਂ ਦਾ ਕਿਰਾਇਆ ਹੈ।
ਹੂੰ।
ਦੇਖ ਲਓ ਬਈ, ਜਿਹਨੇ ਕੋਈ ਦੇਖਣਾ, ਕੋਈ ਕਿਸੇ ਨੂੰ ਚੱਸ ਹੈ ਬਈ।
ਆਹੋ।
ਦੁਨੀਆ ਬਹੁਤ ਪਰੇ ਤੋਂ ਪਰੇ ਪਈ ਆ।
ਹੂੰ।
ਦੁਨੀਆ 'ਚ ਐਸੇ ਹੋਟਲ ਨੇ ਜਿਨ੍ਹਾਂ ਦਾ ਸ਼ਾਇਦ ਮੇਰੇ ਖਿਆਲ ਦੇ ਨਾਲ ਰੂਮ ਦਾ ਕਿਰਾਇਆ ਕੋਈ ਕਰੋੜਾਂ 'ਚ ਜਾਂ ਲੱਖਾਂ 'ਚ ਚਲਾ ਜਾਂਦਾ ਹੋਊਗਾ ਇੱਕ ਦਿਨ ਦਾ।
ਜੀ ਜੀ। ਹੂੰ।
ਆ ਸੁੱਖ ਵਿਲਾਸ ਵਾਲਾ ਹੀ ਵੇਖ ਲਓ ਤੁਸੀਂ ਹਿਸਾਬ ਕਿਤਾਬ।
ਜੀ।
ਤਾਂ ਕਹਿਣ ਦਾ ਮਤਲਬ ਕਿ ਉੱਥੇ ਵੀ ਤੇ ਲੋਕ ਹੀ ਠਹਿਰਦੇ ਆ ਨਾ ਸਾਹਿਬ, ਲੋਕ ਠਹਿਰਦੇ ਆ।
ਹੂੰ। ਜੀ।
ਲਗਜ਼ਰੀਅਸ ਲਾਈਫ ਦੀ ਜਿਹਨੂੰ ਆਦਤ ਹੈ ਜਾਂ ਜਿਹਦੀ ਚਾਹਤ ਹੈ, ਉਹਨੇ ਜਾਣਾ ਹੈ।
ਹੂੰ, ਜਾਂ ਜਿਹਦਾ ਫੌ ਪੈਂਦਾ ਫਿਰ ਤੀਜਾ ਉਹ ਬੰਦਾ।
ਹਾਂਜੀ ਹਾਂਜੀ, ਤਾਂ ਮਤਲਬ ਇਹ ਵੈਸੇ ਗੱਲ ਇਹ ਸੀਗੀ ਕਿ ਉਦਘਾਟਨ, ਉਹ ਫਿਰ ਗੱਲ ਤੇ ਉਹੀ ਆ ਨਾ, ਇੱਥੇ ਸਭ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਇਹ ਵੈਸੇ ਤੇ ਪੀਪੀਪੀ ਮੋਡ ਤੇ ਵੀ ਚੱਲਣਾ ਕੁਛ ਹੱਦ ਤੱਕ, ਤੇ ਇਹ ਜ਼ਿਆਦਾਤਰ ਕਾਂਗਰਸ ਸਰਕਾਰ ਵੇਲੇ ਹੀ ਕੰਮ ਹੋਇਆ, ਸਾਰੇ ਐਗਰੀਮੈਂਟ ਵਗੈਰਾ ਉਦੋਂ ਸਾਈਨ ਹੋਏ ਆ, ਇਹਨਾਂ ਦੇ ਰਾਜ ਦੇ ਵਿੱਚ ਉਹ ਸਾਰੀ ਚੀਜ਼ ਮੁਕੰਮਲ ਹੋ ਗਈ ਆ।
ਹੂੰ। ਜੀ।
ਤੇ ਤੁਹਾਨੂੰ ਪਤਾ ਠੱਪਾ ਠੋਕਣ ਵਾਸਤੇ ਤੇ ਸਾਡੇ ਮਾਨ ਸਾਹਿਬ ਮਾਹਰ ਨੇ।
ਹੂੰ। ਮਾਰਨੇ, ਬਿਲਕੁਲ।
ਹਾਂਜੀ, ਇੱਕ ਉਹਨਾਂ ਦਾ ਇੱਕ ਡਾਇਲੌਗ ਬਹੁਤ ਤਗੜਾ ਅੱਜ ਫੇਰ ਛਪਿਆ ਪਿਆ, ਕਹਿੰਦੇ ਕਿ ਜੀ ਇੱਥੇ ਹਰੇਕ ਫਸਲ ਉੱਗਦੀ ਆ, ਨਫ਼ਰਤ ਦੇ ਬੀਜ ਬਸ ਨਹੀਂ ਉੱਗਦੇ ਸਰ।
ਜੀ। ਹੂੰ। ਹੂੰ।
ਠੀਕ ਹੈ ਨਾ ਜੀ। ਤਾਂ ਬਾਈ ਐਵੇਂ ਕਹਿਣ ਦੀਆਂ ਗੱਲਾਂ ਨੇ, ਐਡੇ ਫਿਲਾਸਫਰ ਨਾ ਬਣੋ।
ਜੀ ਜੀ। ਹੂੰ।
ਜਿੰਨੀਆਂ ਨਫ਼ਰਤਾਂ ਇੱਥੇ ਭਰੀਆਂ ਪਈਆਂ ਨੇ ਸਿਆਸਤਦਾਨ ਦੇ ਦਿਲਾਂ 'ਚ ਹੀ, ਉਹਦੀ ਤੇ ਕੋਈ ਮਿਸਾਲ ਹੀ ਹੈ ਨਹੀਂ ਸਰ। ਕਿਉਂ ਨਹੀਂ ਨਫ਼ਰਤ ਇੱਥੇ?
ਬਿਲਕੁਲ।
ਇੱਥੇ ਹੈਗੀ, ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਨਫ਼ਰਤ ਭਰੀ ਹੋਈ ਆ।
ਬਹੁਤ ਸਾਰੇ, ਬਹੁਤ ਜੀ।
ਜੇ ਨਫ਼ਰਤ ਹੀ ਹੈ ਨਹੀਂ ਤੇ ਆ ਕਤਲੋ ਗਾਰਤ ਕਾਹਦੀ ਹੈ ਜੀ?
ਹੂੰ।
ਫਿਰ ਇਹ ਦੰਗੇ ਫਸਾਦ ਕਾਹਦੇ ਆ?
ਕਾਹਦੇ ਆ?
ਐਵੇਂ ਵੀ ਜ਼ਿਆਦਾ ਹੀ ਮਤਲਬ ਕਿ ਨਾ ਕਈ ਵਾਰ ਹੋ ਜਾਂਦੇ ਡੂੰਘੇ। ਚਲੋ ਕੋਈ ਗੱਲ ਨਹੀਂ ਹੈ। ਖੈਰ ਦੇਖੋ ਬਈ, ਗੱਲ ਇਹ ਆ ਕਿ ਇਹਨਾਂ ਨੇ ਬਣਾ ਦਿੱਤਾ ਮਹਿਲ ਜਿਹੜਾ ਹੋਟਲ ਰਨ ਬੌਸ ਕੇ ਪਤਾ ਨਹੀਂ ਕਿਹੜਾ ਐਸਾ ਨਾਂ ਰੱਖਿਆ ਉਹਨਾਂ ਨੇ, ਤੇ ਜਿਨ ਰਨ ਬਾਸ ਪਤਾ ਨਹੀਂ ਇਹ ਨਾਂ ਵੀ ਐਸਾ ਵੈਸਾ ਹੀ ਆ, ਤਾਂ ਬਈ ਮੈਨੂੰ ਨਹੀਂ ਆਉਂਦਾ ਤੇ ਨਾ ਹੀ ਕੋਈ ਦੇਖਣ ਦੀ ਮੇਰੀ ਕੋਈ ਔਕਾਤ ਹੈਸੀਅਤ ਹੈ।
ਹੂੰ ਜੀ, ਰਨਵਾਸ। ਜੀ। ਹੂੰ
ਜਿਹਦੀ ਹੈਗੀ ਹੈ ਤੇ ਜਾ ਕੇ ਦੇਖ ਲਓ ਜੀ ਵੀ ਕੀ ਕੁਝ ਹੁੰਦਾ ਸੀਗਾ ਉੱਥੇ, ਹਿਸਾਬ ਕਿਤਾਬ ਹੈ ਨਾ।
ਬਿਲ ਹੂੰ
ਰਾਣੀਆਂ ਵਾਲਾ ਮਹਿਲ ਆ, ਤੇ ਜੇ ਕੋਈ ਰਾਣੀ ਆਪਦੀ ਨੂੰ ਲਿਜਾ ਕੇ, ਰਾਣੀ ਨੂੰ ਹੀ ਲਿਜਾਊਗਾ ਉੱਥੇ ਜਿਹਦੇ ਕੋਲ ਸੰਤਾਲੀ ਹਜ਼ਾਰ ਇੱਕ ਰਾਤ ਦਾ ਮਿਨੀਮਮ ਤੇ ਕੋਈ ਦੋ ਢਾਈ ਲੱਖ ਆ, ਉਹ ਵੀ ਅੱਜ ਦੇ ਰਾਜਾ ਰਾਣੀ ਤੋਂ ਘੱਟ ਥੋੜ੍ਹੀ ਹੋਣਗੇ, ਜਿਹਨੇ ਜਾਣਾ ਜਾ ਸਕਦਾ।
ਹੂੰ ਰਾਣੀ ਨੂੰ ਲੈ ਕੇ ਜਾਊ ਤੇ ਰਾਜਾ ਹੀ ਜਾਊ, ਬਿਲਕੁਲ। ਜੀ।
ਸੋ ਉਦਘਾਟਨ ਮੇਰੇ ਖਿਆਲ ਦੇ ਨਾਲ ਅੱਜ ਸੀਗਾ, ਪਤਾ ਨਹੀਂ ਹੋ ਗਿਆ ਕਿ ਨਹੀਂ।
ਹੂੰ ਹੂੰ ਜੀ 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 ਇੱਕ ਮਿੱਤਰ ਇੱਥੇ ਕਮਲਦੀਪ ਜੀ ਦੱਸ ਰਹੇ ਨੇ ਕਿ ਅੰਡਰ ਸੀ ਹੋਟਲ ਨੇ ਜਿਨ੍ਹਾਂ ਦਾ ਸੱਤ ਸੱਤ ਕਰੋੜ ਰੁਪਇਆ ਵੀ ਭਾਈ ਖਰਚਾ ਹੈ।
ਹਾਂਜੀ, ਮੈਂ ਤੁਹਾਨੂੰ ਦੱਸਿਆ ਨਾ ਜੀ, ਬਹੁਤ ਕਰੋੜਾਂ ਦੇ ਵਿੱਚ ਹੈ, ਲੱਖਾਂ ਦੇ ਵਿੱਚ ਹੈਗਾ।
ਜੀ। ਹੂੰ
ਉੱਥੇ ਵੀ ਤੇ ਲੋਕ ਹੀ ਠਹਿਰਦੇ ਨੇ, ਉੱਥੇ ਕਿਹੜਾ ਜਾਨਵਰ ਜਾਂਦੇ ਨੇ ਜੀ।
ਜੀ, ਕੁਲਵੰਤ ਜੀ ਕਹਿ ਰਹੇ ਨੇ ਕਿ ਸੁੱਖ ਵਿਲਾਸ ਪੰਜ ਲੱਖ ਰੁਪਇਆ ਜਿਹੜਾ ਇੱਕ ਰਾਤ ਦਾ ਕਿਰਾਇਆ ਹੈ। ਔਰ ਯਾਦ ਜੀ ਕਹਿ ਰਹੇ ਨੇ ਕਿ ਸੀਸ ਮਹਿਲ ਦੀ ਪੁਰਾਣੀ ਬਿਲਡਿੰਗ ਨੂੰ ਕਹਿੰਦੇ ਰੰਗ ਕਰਕੇ ਇਹਨਾਂ ਨੇ ਬਣਾਤਾ ਹੈ।
ਆ ਬਸ ਰੰਗ ਰੰਗਈਆ ਜਾਂ ਕਰਕੇ ਤੇ ਚਲੋ ਕਿਸੇ ਪਾਸੋਂ ਚਾਰ ਪੈਸੇ ਆ ਜਾਣਗੇ, ਕੀ ਮਾੜਾ ਹੈ।
ਹੂੰ
ਵੈਸੇ ਤੇ ਸੁੱਖ ਵਿਲਾਸ ਢਾਹ ਕੇ ਇਹਨਾਂ ਨੇ ਉੱਥੇ ਸਕੂਲ ਬਣਾਉਣਾ ਸੀ, ਤੁਹਾਨੂੰ ਯਾਦ ਹੋਣਾ, ਉਹ ਹੁਣ ਸਕੂਲ ਫੇਲ ਹੋ ਗਿਆ।
ਹੂੰ
ਇੱਧਰ ਉਹ ਉਹ ਜਿਹੜੀ ਪੂਰਤੀ ਆ ਘਾਟੇ ਦੀ, ਉਹ ਇੱਧਰੋਂ ਕਰ ਲੈਣਗੇ।
ਇੱਧਰੋਂ ਕਰ ਲੈਣਗੇ, ਬਿਲਕੁਲ।
ਉਹ ਇਹਨਾਂ ਦਾ ਇੱਕ ਹੈਗਾ ਲੰਬੂਚੜ ਜਿਹਾ ਮੁੱਖ ਮੰਤਰੀ, ਆਹ ਕਰ ਦਿਆਂਗੇ ਜੀ ਅਸੀਂ, ਆਹ ਕਰ ਦਿਆਂਗੇ।
ਹੂੰ
ਉਹ ਕਹਿੰਦਾ ਇਕੱਤੀ ਦਸੰਬਰ ਨੂੰ ਅਸੀਂ ਨਸ਼ਾ ਵੀ ਖਤਮ ਕਰ ਦੇਣਾ।
<laughs>
ਉਹ ਕਦੇ ਮਿਲੇ ਤੇ ਉਹਨੂੰ ਪੁੱਛ ਲਿਓ ਮਾਝੇ ਵਾਲਿਓ, ਠੀਕ ਹੈ ਨਾ, ਉਹ ਪਕੌੜੇ ਤਲਣ ਵਾਲਾ ਜਿਹੜਾ ਆ, ਐਡੇ ਝੂਠਲ ਤੇ ਐਡੇ ਗੱਪੀ, ਐਡੇ ਮਤਲਬ ਕਿ ਸਿਰੇ ਦੇ।
ਹੂੰ ਆ ਵੀ ਇਕੱਤੀ ਦਸੰਬਰ ਤੱਕ ਖਤਮ ਹੋ ਗਿਆ ਕਿ ਨਹੀਂ ਹੋ ਗਿਆ ਤੁਹਾਡਾ?